ਹੋ ਟਲ ਗੁਰ ਸੇਵੀਐ ਅਹਨਿਸ ਸਹਜ ਸੁਭਾਈ ਦਰਸ਼ਨ ਪਰਸਿਆ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵੈ ਸਿਫਤੁ ਖਸਮ ਦੀ ਸੋ ਕੁਰਸੋ ਛੱਟੀਆ ਤੁਦ ਡਿਠੀ ਸੱਚੇ ਬਾਤਿ ਸ਼ਾ ਮਨ ਜਨਮੋ ਜਨਮ ਮੰਦੀ ਕੱਟੀਆ ਸਜੈ ਉਹ ਸੱਚੇ ਬਾਤਿ ਸ਼ਾ ਸਿਰ ਸ਼ੰਦ ਸ਼ਾ

ਸਭ ਲੋਨ ਦਲੇ ਸੋਹੋ ਸਤਨਾਮ ਸ਼੍ਰੀ ਵਾਹਿਗੁਰੂ ਨੋ ਸ੍ਰੀ ਮਹੱਲਾ ਪਹਿਲਾ ਜੀਉ ਤਪਤ ਹੈ ਬਰ ਬਰ ਤਪ ਖਪੈ ਬਹੁਤ ਬੇਕਾਰ ਜੈ ਤਨ ਬਾਣੀ ਵਿਸਰ ਜਾਏ ਜੋ ਇਲਲਾਈ ਜਿਉ ਤਪਤ ਹੈ ਬਾਰੂ ਬਾਰ ਤਪ ਤਪ ਖਪੈ बहु बेकार जतन जाए ज्यों पक्का ਰੋਗੀ ਵਿਲਾਈ ਬਹੁਤਾ ਬੋਲਣ ਚਖਣ ਹੋਏ ਵੇਣ ਬੋਲੀ ਜੋਂ ਸਭ ਸੋਏ ਜਿਨ ਕੰਨ ਕੀਤੇ ਅੱਖੀ ਨਾਕ ਜਿਨ ਜਿਹਾ ਦਿੱਤੀ ਬੋਲੇ ਤਾਤ ਜਿਨ ਮਨ ਰਾਖਿਆ अग्नि पाए वाज पवन आख सब जाये जिता मो परीत स्वा ਸਬ ਕਾਲਖ ਦਗਦਾਬ ਦਗ ਦਾਸ ਮੋਹ ਚੱਲਿਆ ਲਾਇ दर्ग है बेसन नाही जाये कर्म मिल तेरा नाओ जित लग तर्णा नहीं था जे को डूबे फिर हो सार नानक साबदा रखन जित लग तरणा खोर नहीं था जे को डूबा फिर हो वैसा ਨਕ ਸਾਚਾ ਸਰਬ ਦਾਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ ਨੋ ਸ੍ਰੀ ਮਹੰਲਾ ਪਹਿਲਾ ਜੀਉ ਤਪ ਤ ਹੈ ਬਾਰ ਬਾਰ ਤਪ ਤਪ ਖਬੇ ਬਹੁਤ ਬੇਕੋਰ ਜੈ ਤਨ ਬਾਣੀ ਵਿਸਰ ਜਾਏ ਜੋ ਪੱਕਾ ਰੋਗੀ ਵਿਲ ਲਾਈ